ਅੱਜ ਮੈਂ ਐਜ਼ ਮੁੱਖ ਮੰਤਰੀ ਸਾਹਿਬ ਦੀ ਵਾਈਫ ਨਹੀਂ, ਐਜ਼ ਅ ਡਾਕਟਰ ਤੁਹਾਡੇ ਸਾਰਿਆਂ ਨਰਸਿਸ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਹਾਡੇ ਤੋਂ ਬਿਨਾ ਇੱਕ ਹਸਪੀਟਲ ਚੱਲ ਨਹੀਂ ਸਕਦਾ। ਤੁਸੀਂ ਇੱਕ ਇਹੋ ਜਿਹੀ ਬੁਨਿਆਦ ਹੋ ਜਿਹਦੇ ਤੇ ਡਾਕਟਰਸ ਵੀ ਰਿਲਾਈ ਕਰਕੇ ਆਰਾਮ ਕਰ ਲੈਂਦੇ ਨੇ ਦਸ ਮਿੰਟ ਕਿ ਸਾਡਾ ਸਟਾਫ ਬੈਠਾ ਹੈ, ਇਹ ਸੰਭਾਲ ਲੇਗਾ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਟੀਚਰਸ ਨੂੰ ਮਿਲੀ ਹਾਂ ਇੱਥੇ, ਕਾਫੀ ਲੰਬਾ ਸਮਾਂ ਹੋ ਗਿਆ ਸੀ ਮਿਲੇ ਨਹੀਂ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਰੇ ਰਲ ਮਿਲ ਕੇ Punjab ਨੂੰ ਸਰਵ ਕਰ ਰਹੇ ਹਾਂ ਤੇ Punjab ਲਈ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਤਰੱਕੀ ਕਰਦਾ ਰਹੇ, ਤੰਦਰੁਸਤ ਰਹੇ Punjab. ਆ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ a very happy nurses day. Thank you. ਤੇ ਤੁਸੀਂ ਮੈਨੂੰ ਇੱਕ ਮੈਮ ਨੇ ਕੱਲ੍ਹ ਹੀ ਮੇਰੇ ਕੋਲ ਪਹੁੰਚੇ ਤਾਂ ਕਹਿੰਦੇ ਕਿ ਸਾਨੂੰ ਆਫੀਸਰਸ ਨਹੀਂ ਕਿਹਾ ਜਾਂਦਾ। ਪਹਿਲਾਂ ਤਾਂ ਤੁਸੀਂ ਆਪਣੇ ਆਪ 'ਚ ਹੀ ਇੱਕ ਆਪਣੇ ਆਪ ਨੂੰ ਆਫੀਸਰ ਮੰਨਿਆ ਕਰੋ, ਕਿਸੇ ਦੇ ਕਹਿਣ ਨਾਲ ਨਹੀਂ ਹੁੰਦਾ ਜੀ। ਤੁਸੀਂ ਇੰਨਾ ਯਕੀਨ ਰੱਖਿਆ ਕਰੋ ਕਿ ਤੁਸੀਂ ਆਫੀਸਰਸ ਹੋ, ਤਾਂ ਹੀ ਲੋਕੀ ਮੰਨਣਗੇ। ਤੇ ਜਿਹੜੀ ਤੁਹਾਡੀ ਮੰਗ ਹੈ, ਬਹੁਤ ਛੋਟੀ ਮੰਗ ਹੈ, ਮੈਨੂੰ ਲੱਗਦਾ ਹੈ ਇਹ ਜਲਦ ਤੋਂ ਜਲਦ ਮੁੱਖ ਮੰਤਰੀ ਸਾਹਿਬ ਦੇ ਅੱਗੇ ਵੀ ਮੈਂ ਕੱਲ੍ਹ ਦੱਸਿਆ ਸੀਗਾ ਤੇ ਉਹ ਪੂਰੀ ਕਰਨਗੇ, ਕਿਉਂਕਿ ਬਹੁਤ ਜੈਨੂਅਨ ਮੰਗ ਹੈ ਇਹ। ਤੇ ਅੱਜ ਜੇ ਤੁਹਾਡੇ ਬਾਰੇ ਅਸੀਂ ਨਰਸਿਸ ਬਾਰੇ ਗੱਲ ਕਰ ਲਈਏ ਤੇ ਜਿੰਨੀ ਤੁਹਾਡੀ ਮਿਹਨਤ ਹੈ, ਕਿਉਂਕਿ ਤੁਹਾਡੀਆਂ ਸ਼ਿਫਟਸ ਹਮੇਸ਼ਾ ਮਾਰਨਿੰਗ, ਈਵਨਿੰਗ, ਨਾਈਟ, ਅਣਥੱਕ ਮਿਹਨਤ ਹੈ। ਜਿੰਨਾ ਵੀ ਕੰਮ ਕਹਿ ਦਈਏ ਤੁਹਾਨੂੰ, ਤੁਸੀਂ ਮੱਥੇ ਵੱਟ ਨਹੀਂ ਪਾਉਂਦੇ, ਹਮੇਸ਼ਾ ਹੱਸ ਕੇ ਪੂਰਾ ਕਰਦੇ ਹੋ। ਤੇ ਪੇਸ਼ੈਂਟ ਦੀ ਹਮੇਸ਼ਾ as a family member care ਕੀਤੀ ਜਾਂਦੀ ਹੈ। ਹੋਲਿਸਟਿਕ ਕੇਅਰ ਦੀ ਜੇ ਗੱਲ ਆਵੇ, ਹਿਊਮੈਨਿਟੀ ਦੀ ਗੱਲ ਆਵੇ, ਤਾਂ ਮੈਨੂੰ ਲੱਗਦਾ ਸਭ ਤੋਂ ਫਰੰਟ ਲਾਈਨ ਵਾਰੀਅਰਸ ਤੁਸੀਂ ਹੁੰਦੇ ਹੋ। ਕੋਈ ਵੀ ਆਪਣੇ ਦੇਸ਼ ਤੇ ਆਪਦਾ ਆਈ ਹੋਵੇ, ਚਾਹੇ ਕੋਵਿਡ ਨੂੰ ਲਿਆ ਹੋਵੇ, ਚਾਹੇ ਹੁਣ ਵਾਰ ਦਾ ਸਿਨੈਰੀਓ ਸੀਗਾ, ਕੋਈ ਵੀ ਸਿਚੁਏਸ਼ਨ ਹੋਵੇ, ਮੈਨੂੰ ਲੱਗਦਾ ਨਰਸਿਸ, ਡਾਕਟਰਸ ਇਹੋ ਜਿਹੀ ਟੀਮ ਹੈ ਜਿਨ੍ਹਾਂ ਦੇ ਪਿੱਛੇ ਦੇਸ਼ ਖੜਾ ਹੁੰਦਾ ਕਿ ਸਾਡੇ ਨਾਲ ਅੱਗੇ ਡਾਕਟਰਸ ਤੇ ਨਰਸਿਸ ਹੈਗੇ ਨੇ ਸਾਡਾ ਧਿਆਨ ਰੱਖਣ ਲਈ। ਸੋ ਪ੍ਰਮਾਤਮਾ ਨੇ ਇੱਕ ਬਹੁਤ ਵਧੀਆ ਤੁਹਾਨੂੰ ਕਿੱਤਾ, ਬਹੁਤ ਵਧੀਆ ਪ੍ਰੋਫੈਸ਼ਨ ਹੈ ਤੁਹਾਡੇ ਕੋਲ, ਜਿਹਦੇ 'ਚ ਤੁਸੀਂ ਸਮਾਜ ਦੀ ਸੇਵਾ ਕਰ ਸਕਦੇ ਹੋ। ਕਿਉਂਕਿ ਜਿਹੜਾ ਵੀ ਪੇਸ਼ੈਂਟ ਐਡਮਿਟ ਹੁੰਦਾ, ਸਭ ਤੋਂ ਜ਼ਿਆਦਾ ਕੰਸਰਨ ਹੁੰਦੀ ਉਹਦੀ ਫੈਮਿਲੀ। ਮੈਨੂੰ ਲੱਗਦਾ ਸਭ ਤੋਂ ਔਖਾ ਕੰਮ ਵੀ ਫੈਮਿਲੀ ਨੂੰ, ਅਟੈਂਡੈਂਟਸ ਨੂੰ ਡੀਲ ਕਰਨਾ ਹੁੰਦਾ ਕਿ ਉਹਨਾਂ ਨੂੰ ਸਮਝਾਉਣਾ ਕਿਵੇਂ ਹੈ ਕਿ ਪੇਸ਼ੈਂਟ ਦੀ ਕੀ ਹਾਲਤ ਹੈ, ਕਿੰਨਾ ਕੁ ਸੁਧਾਰ ਹੋਇਆ ਹੈ, ਪੇਸ਼ੈਂਟ ਦੀ ਹੁਣ ਕੰਡੀਸ਼ਨ ਕੀ ਹੈ, ਉਹ ਸਮਝਾਉਣਾ। ਮੈਨੂੰ ਤਾਂ ਸਭ ਤੋਂ ਔਖਾ ਇਹੀ ਕੰਮ ਲੱਗਦਾ ਸੀਗਾ ਜਿੰਨੇ ਟਾਈਮ ਵੀ ਮੈਂ ਆਪਦਾ ਜੌਬ ਕੀਤੀ, ਐਜ਼ ਐਜ਼ ਅ ਡਾਕਟਰ ਮੈਂ ਕੰਮ ਕੀਤਾ, ਸਭ ਤੋਂ ਔਖਾ ਕੰਮ ਮੈਨੂੰ ਇਹ ਲੱਗਦਾ ਸੀਗਾ। ਪਰ ਤੁਸੀਂ ਸਾਰਾ ਟਾਈਮ ਉਹਨਾਂ 'ਚ ਹੀ ਰਹਿੰਦੇ ਹੋ, ਪੇਸ਼ੈਂਟਸ 'ਚ ਰਹਿੰਦੇ ਹੋ, ਅਟੈਂਡੈਂਟਸ 'ਚ ਰਹਿੰਦੇ ਹੋ।
ਤੇ ਬਹੁਤ ਵੱਡੀ ਸੇਵਾ ਹੈ ਤੁਹਾਡੀ। ਮੈਨੂੰ ਹਮੇਸ਼ਾ ਲੱਗਦਾ ਹੁੰਦਾ ਹੈ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਨਾਈਟ ਡਿਊਟੀ ਕਰਨਾ ਕੋਈ ਸੌਖਾ ਕੰਮ ਨਹੀਂ ਹੈਗਾ। ਹਰੇਕ ਬੰਦਾ ਚਾਹੁੰਦਾ ਕਿ ਆਪਣੀ ਜਿਹੜੀ ਅੱਠ ਘੰਟੇ ਦੀ ਨੀਂਦ ਹੈ, ਉਹ ਆਰਾਮ ਨਾਲ ਲਈ ਜਾਵੇ। ਕੰਮ ਕਰਨ ਦਾ ਕਿਸੇ ਨੂੰ ਵੀ ਰਾਤ ਨੂੰ ਚੰਗਾ ਨਹੀਂ ਲੱਗਦਾ, but I salute you all ਕਿ ਤੁਸੀਂ ਆਪਦਾ ਘਰ ਛੱਡ ਕੇ ਤੁਸੀਂ ਸਮਾਜ ਦੀ ਸੇਵਾ ਕਰ ਰਹੇ ਹੋ, ਕਮਿਊਨਿਟੀ ਦੀ ਸੇਵਾ ਕਰ ਰਹੇ ਹੋ, ਆਪਣੀ ਸੁਸਾਇਟੀ ਨੂੰ ਕਿਵੇਂ ਅੱਗੇ ਲੈ ਕੇ ਜਾਇਆ ਜਾ ਸਕਦਾ ਉਹਦੀ ਸੇਵਾ ਕਰ ਰਹੇ ਹੋ। ਤੇ ਮੈਨੂੰ ਲੱਗਦਾ ਹਰੇਕ ਜਿਹੜੀ ਸਟਾਫ, ਤੁਸੀਂ ਨਰਸ ਕਹਿ ਲੈਂਦੇ ਹੋ, ਤੁਸੀਂ ਆਪਣੇ ਆਪ 'ਚ ਇੱਕ ਲੀਡਰ ਹੋ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੈ ਕਿ ਕਿਵੇਂ ਤੁਸੀਂ ਡਾਕਟਰ ਨੂੰ ਲਾਇਜ਼ਨ ਕਰਨਾ ਹੈ, ਕਿਵੇਂ ਤੁਸੀਂ ਅਟੈਂਡੈਂਟਸ ਨਾਲ ਗੱਲਬਾਤ ਕਰਨੀ ਹੈ, ਕਿਵੇਂ ਤੁਸੀਂ ਟੈਕਨੀਸ਼ੀਅਨਸ ਨਾਲ ਗੱਲ ਕਰਨੀ ਹੈ, ਕਿਉਂਕਿ ਉਹਨਾਂ ਨੂੰ ਵੀ ਇੱਕ ਕਿਸੇ ਦਾ ਕੋਈ ਰਿਪੋਰਟ ਵੀ ਲੈਣੀ ਹੋਵੇ ਤਾਂ ਉਹ ਵੀ ਡੀਲ ਹੋ ਜਾਂਦੀ ਹੈ ਵੀ ਜਲਦੀ ਕਢਾ ਕੇ ਲੈ ਕੇ ਆਓ, ਪੇਸ਼ੈਂਟ ਨੂੰ ਐਮਰਜੈਂਸੀ ਹੈ। ਸੋ ਤੁਸੀਂ ਇੰਨੀ ਲਾਈਜ਼ਨਿੰਗ ਕਰਦੇ ਹੋ, ਇੰਨਾ ਪੇਸ਼ੈਂਟ ਲਈ ਮੈਨੂੰ ਲੱਗਦਾ ਹੈ ਕਿ ਕੇਅਰ ਕਰਦੇ ਹੋ ਕਿ ਓਨਾ ਕੋਈ ਹੋਰ ਬੰਦਾ ਨਹੀਂ ਕਰ ਸਕਦਾ। ਅੱਜ ਮੈਨੂੰ ਪਰਸਨਲੀ ਤੁਹਾਡੇ 'ਚ ਪਹੁੰਚ ਕੇ ਬਹੁਤ ਖੁਸ਼ੀ ਮਿਲੀ ਹੈ, ਬਹੁਤ ਅਪਣੱਤ ਫੀਲ ਹੋਈ, ਕਿਉਂਕਿ ਤੁਹਾਡੀਆਂ ਮੁਸੀਬਤਾਂ ਮੈਂ ਵੀ ਸਮਝ ਸਕਦੀ ਹਾਂ, ਕਿਉਂਕਿ ਮੈਂ ਇਸ ਫੀਲਡ 'ਚੋਂ ਹੋ ਕੇ ਨਿਕਲੀ ਹੋਈ ਹਾਂ। ਸੋ ਤੁਸੀਂ ਇੱਦਾਂ ਹੀ Punjab ਦੀ ਸੇਵਾ ਕਰਦੇ ਰਹੋ, Punjab ਦੇ ਲੋਕਾਂ ਦੀ ਸੇਵਾ ਕਰਦੇ ਰਹੋ। ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ, ਸਾਡੇ ਸਿਰ ਮੱਥੇ ਨੇ, ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ। ਤੁਸੀਂ ਇਹ ਸੋਚਣਾ ਕਿ ਸਰਕਾਰ ਸਾਡੀ ਆਪਣੀ ਹੈ। ਜਿਹੜਾ ਵੀ ਤੁਹਾਡੇ ਕੰਮ ਨੇ, ਕਿਉਂਕਿ ਮੰਗਾਂ ਬਹੁਤ ਛੋਟੀਆਂ ਨੇ, ਇਹ ਤਾਂ ਤੁਹਾਡੀ ਸੈਲਫ ਰਿਸਪੈਕਟ ਵਾਲੀ ਗੱਲ ਹੈ, ਉਹ ਉਹੋ ਜਿਹੀਆਂ ਮੰਗਾਂ ਲੱਗਦੀਆਂ ਮੈਨੂੰ। ਇਹਦੇ 'ਚ ਕੋਈ ਸਰਕਾਰ ਤੇ ਬੋਝ ਪੈਂਦਾ ਨਹੀਂ ਦਿਖਦਾ ਇਹਨਾਂ ਮੰਗਾਂ 'ਚ, ਤੇ ਨਾ ਮੈਨੂੰ ਲੱਗਦਾ ਕਿ ਇਹੋ ਜਿਹੀ ਮੰਗ ਹੈ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ। ਸੋ ਬਹੁਤ ਛੋਟੀਆਂ-ਛੋਟੀਆਂ ਮੰਗਾਂ ਨੇ, ਸਾਡੇ ਸਿਰ ਮੱਥੇ ਨੇ। ਸੋ ਤੁਸੀਂ ਇਸੇ ਤਰੀਕੇ ਨਾਲ, ਕਿਉਂਕਿ ਬੜੇ ਸਟੂਡੈਂਟਸ ਵੀ ਤੁਹਾਡੇ ਵਿੱਚ ਬੈਠੇ ਨੇ, ਨਰਸਿਸ ਜਿਹੜੀ ਮੈਨੂੰ ਲੱਗਦਾ ਹੈ ਜੇ ਇੰਟਰਨਸ਼ਿਪ ਕਰ ਰਹੇ ਹੋਣਗੇ, ਕੋਈ ਪੜ੍ਹ ਰਿਹਾ ਹੋਊਗਾ। ਸੋ ਬਹੁਤ ਵਧੀਆ ਪ੍ਰੋਫੈਸ਼ਨ ਹੈ, ਵਧੀਆ, ਕਿਉਂਕਿ ਮੈਂ ਬਹੁਤ ਇੰਜੋਏ ਕਰਦੀ ਸੀ ਜਿੰਨਾ ਟਾਈਮ ਵੀ ਮੈਂ ਇਸ ਪ੍ਰੋਫੈਸ਼ਨ 'ਚ ਰਹੀ ਹਾਂ। ਹੁਣ ਮੈਂ ਪ੍ਰੈਕਟਿਸ ਨਹੀਂ ਕਰ ਰਹੀ, ਬਟ ਐਟ ਟਾਈਮਸ ਮੈਨੂੰ ਰੀਕਾਲ ਕਰਦੀ ਹਾਂ ਤਾਂ ਮੈਨੂੰ ਯਾਦ ਆਉਂਦਾ ਕਿ ਬਹੁਤ ਵਧੀਆ ਪ੍ਰੋਫੈਸ਼ਨ ਸੀਗਾ। ਬਹੁਤ ਸੇਵਾ ਕਰਨ ਦਾ ਇੱਕ ਭਾਵਨਾ ਜਿਹੜੀ ਇਨਸਾਨ 'ਚ ਹੈ, ਉਹ ਹਮੇਸ਼ਾ ਜਾਗਦੀ ਰਹਿੰਦੀ ਹੈ। ਤੇ ਜਦੋਂ ਇੱਕ ਪੇਸ਼ੈਂਟ ਠੀਕ ਹੋ ਕੇ ਜਾਂਦਾ ਨਾ, ਤਾਂ ਉਹ ਸੈਟਿਸਫੈਕਸ਼ਨ ਜਿਹੜੀ ਆ, ਉਹਦੇ ਵਰਗੀ ਕੋਈ ਹੋਰ ਚੀਜ਼ ਨਹੀਂ ਹੁੰਦੀ। ਉਹ ਤੁਹਾਨੂੰ ਦੁਨਿਆਵੀ ਚੀਜ਼ਾਂ ਤੋਂ ਜਾਂ ਮਤਲਬ ਮਟੀਰੀਅਲਿਸਟਿਕ ਚੀਜ਼ਾਂ ਤੋਂ ਉਹ ਚੀਜ਼ ਖੁਸ਼ੀ ਨਹੀਂ ਮਿਲਦੀ। ਸਭ ਤੋਂ ਵੱਡੀ ਖੁਸ਼ੀ ਇੱਕ ਸਟਾਫ ਲਈ, ਇੱਕ ਡਾਕਟਰ ਲਈ ਇਹੀ ਹੁੰਦੀ ਹੈ ਕਿ ਸਾਡਾ ਮਰੀਜ਼ ਠੀਕ ਠਾਕ ਆਪਦੇ ਘਰ ਪਹੁੰਚੇ, ਉਹਦੀ ਫੈਮਿਲੀ ਖੁਸ਼ ਹੋਵੇ। ਸੋ ਇਸੀ ਭਾਵਨਾ ਨੂੰ ਅਸੀਂ ਅੱਗੇ ਵਧਾਉਂਦੇ ਹਾਂ, Punjab ਦੀ ਸੇਵਾ ਕਰਦੇ ਰਹੀਏ, Punjab ਹੱਸਦਾ ਵਸਦਾ ਰਹੇ, ਤਰੱਕੀਆਂ ਕਰੇ, ਖੁਸ਼ਹਾਲ ਰਹੇ, ਇਹੀ ਸਾਡੀ ਅਰਦਾਸ ਹੈ ਪਰਮਾਤਮਾ ਅੱਗੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨੇ ਪੇਸ਼ੈਂਟਲੀ ਬੈਠੇ ਹੋ ਤੁਸੀਂ, ਸੁਣੇ ਹੋ, ਤੇ thank you for inviting me also, ਤੇ I had a great time. Thank you everyone, thank you.